ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜਾਪ ਸ੍ਰੀ ਮੁਖਵਾਕ ਪਾਛਾਹੀ ਦਸਵੀਂ ਛਪੈ ਛੰਦ ਸਵੇ ਪ੍ਰਸਾਦ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ ਰੂਪ ਰੰਗ ਅਰ ਰੇਖ ਭੇਖ ਕਉ ਕਹਿ ਨਾ ਸਕਤ ਕਹਿ ਅਚਲ ਮੂਰਤ ਅਨਪਉ ਪ੍ਰਕਾਸ਼ ਅਮਿਤ ਤੋਜ ਕਹਿਜੈ ਕੋਟ ਇੰਦਰ ਇੰਦ੍ਰਾਨ ਸਾਹਿ ਸਾਹਾਨ ਗਣੀਜੈ ਤ੍ਰਿਪਵਨ ਮਿਹਿ ਸੁਰ ਨਰ ਅਸੁਰ ਨੇਤ ਨੇਤ ਮੰ ਪ੍ਰਿਣ ਕਹਿਤ ਤਉ ਸਰਬਨਾਮ ਕਥੈ ਕਵਨ ਕਰਮਨਾਮ ਵਰਣਤ ਸੁਮਤ ਪੁਜੰਗ ਪ੍ਰਿਆ ਛੰਦ ਨਮਸਤੁੰ ਅਕਾਲੇ ਨਮਸਤੁੰ ਕਿਰਪਾਲੇ ਨਮਸਤੰ ਅਰੂਪੇ ਨਮਸਤੰ ਅਨੂਪੇ ਨਮਸਤੰ ਅਪੇਖੇ ਨਮਸਤੰ ਅਲੇਖੇ ਨਮਸਤੰ ਅਕਾਏ ਨਮਸਤੰ ਅਜਾਏ ਨਮਸਤੰ ਅਗੰਜੇ ਨਮਸਤੰ ਅਪੰਜੇ ਨਮਸਤੰ ਅਨਾਮੇ ਨਮਸਤੰ ਅਠਾਮੇ ਨਮਸਤੰ ਅਕਰਮੰ ਨਮਸਤੰ ਅਤਰਮੰ ਨਮਸਤੰ ਅਨਾਮੰ ਨਮਸਤੰ ਅਤਾਮੰ नमस्तं अजिते नमस्तं अपीते नमस्तं अबाहे नमस्तं अटाहे नमस्तं अनिले नमस्तं अनादे नमस्तं अछेदे नमस्तं आगादे नमस्तं अगंजे नमस्तं अपंजे नमस्तं उदारे नमस्तं अपारे नमस्तं सो एकै नमस्तं अनेके नमस्तं अपूते नमस्तं अजूपे نمستنگ نمستنگ میں، نمست نکرم نمست نرپرمے نمست ندیش نمست نرپیش نمست نرنا نمست نرکام نمستنگ نردتے نمست نگاتے نمست ندوتے نمستنگ اپوتے نمستنگ الوک نمست اشوکے نمست نرتاپی نمستنگ اتھاپے نمستنگ کرمانے، نمستنگ ندھانے ਨਮਸਤੰ ਅਗਾਹੇ ਨਮਸਤੰ ਅਬਾਹੇ ਨਮਸਤੰ ਤਿਰਬਰਗੇ ਨਮਸਤੰ ਅਸਰਗੇ ਨਮਸਤੰ ਪ੍ਰਭੋਗੇ ਨਮਸਤੰ ਸੁਜੋਗੇ ਨਮਸਤੰ ਅਰੰਗੇ ਨਮਸਤੰ ਅਪੰਗੇ ਨਮਸਤੰ ਅਗੰਮੇ ਨਮਸਤਸਤਰਮੇ ਨਮਸਤੰ ਜਲਾਸਰੇ ਨਮਸਤੰ ਨਿਰਾਸਰੇ ਨਮਸਤੰ ਅਜਾਤੇ ਨਮਸਤੰ ਅਪਾਤੇ ਨਮਸਤੰ ਅਮਜਬੇ ਨਮਸਤਸ ਅਜਬੇ ਆਦੇਸੰ ਆਦੇਸੇ ਨਮਸਤੰ ਅਪੇਸੇ ਨਮਸਤੰ ਨਿਰਧਾਮੇ ਨਮਸਤੰ ਨਿਰਬਾਮੇ ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਪੂਪੇ ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ ਨਮਸਤਸਤ ਦੇਵੈ ਨਮਸਤੰ ਅਪੇਵੈ ਨਮਸਤੰ ਅਜਨਮੇ ਨਮਸਤੰ ਸੋਬਨਮੇ ਨਮੋ ਸਰਬ ਗਾਉਨੇ ਨਮੋ ਸਰਬ ਪਾਉਨੇ ਨਮੋ ਸਰਬ ਰੰਗੇ ਨਮੋ ਸਰਬ ਪੰਗੇ ਨਮੋ ਕਾਲ ਕਾਲੇ ਨਮਸਤਸਤ ਦਿਆਲੇ ਨਮਸਤੰ ਅਬਰਨੇ ਨਮਸਤੰ ਅਮਰਨੇ ਨਮਸਤੰ ਜਰਾਰੰ ਨਮਸਤੰ ਕਿਰਤਾਰੰ ਨਮੋ ਸਰਬ ਤੰਦੇ ਨਮੋਸਤ ਅਬੰਧੇ ਨਮਸਤੰ ਨਿਰਸਾਕੇ ਨਮਸਤੰ ਨਿਰਬਾਕੇ ਨਮਸਤੰ ਰਹੀਮੇ ਨਮਸਤੰ ਕਰੀਮੇ ਨਮਸਤੰ ਅਨੰਤੇ ਨਮਸਤੰ ਮਹੰਤੇ ਨਮਸਤਸ ਤਰਾਗੇ ਨਮਸਤੰ ਸੁਹਾਗੇ ਨਮੋ ਸਰਬ ਸੋਖੰ ਨਮੋ ਸਰਬ ਪੋਖੰ ਨਮੋ ਸਰਬ ਕਰਤਾ ਨਮੋ ਸਰਬ ਹਰਤਾ ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ ਚਾਤਰੀ ਛੰਦ ਤਵੈ ਪ੍ਰਸਾਦ ਅਰੂਪ ਹੈ ਅਨੂਪ ਹੈ ਅਜੂ ਹੈ ਅਪੂ ਹੈ خ ہیں اپ ہیں انام ہیں اکام ہیں اط ہے اب ہیں اجیت ہیں اپیت ہیں ترمان ہے ندھان ہے تربرگ ہیں اصرگ ہیں انیل ہیں اناد ہیں اجے ہیں اجاد ہیں اجنم ہے ابرن ہے اپوت ہیں اپرن ہیں اگنج ہے اپنج ہے اجوج ہے اجنج ہیں امیک ہیں رفیک ہے اتنند ہیں ابند ہیں ਨਿਰਭੂਜ ਹੈ ਅਸੂਜ ਹੈ ਅਕਾਲ ਹੈ ਅਜਾਲ ਹੈ ਅੱਲਾਹ ਹੈ ਅਜਾਹ ਹੈ ਅਨੰਤ ਹੈ ਮਹੰਤ ਹੈ ਅਲੀਕ ਹੈ ਨਿਰਸਰੀਕ ਹੈ ਨਿਰਲੰਭ ਹੈ ਅਸੰਭ ਹੈ ਅਗੰਮ ਹੈ ਅਜੰਮ ਹੈ ਅਪੂਤ ਹੈ ਅਛੂਤ ਹੈ ਅਲੋਕ ਹੈ ਅਸ਼ੋਕ ਹੈ ਅਕਰਮ ਹੈ ਅਪਰਮ ਹੈ ਅਜੀਤ ਹੈ ਅਪੀਤ ਹੈ ਅਬਾਹ ਹੈ ਅਗਾਹ ਹੈ ਅਮਾਨ ਹੈ ਨਿਧਾਨ ਹੈ ਅਨੇਕ ਹੈ ਫਿਰ ਏਕ ਹੈ ਪੁਜੰਗ ਪ੍ਰਿਆਤ ਛੰਦ ਨਮੋ ਸਰਬ ਮਾਨੇ ਸਮਸਤੀ ਨਿਦਾਨੇ ਨਮੋ ਦੇਵ ਦੇਵੇ ਅਪੇਖੀ ਅਪੇਵੇ ਨਮੋ ਕਾਲ ਕਾਲੇ ਨਮੋ ਸਰਬ ਪਾਲੇ ਨਮੋ ਸਰਬ ਗਾਵਣੇ ਨਮੋ ਸਰਬ ਪਹੋਣੇ ਅਨੰਗੀ ਅਨਾਤੇ ਨਰਸੰਗੀ ਪਰਮਾਥੇ ਨਮੋ ਪਾਨ ਪਾਨੇ ਨਮੋ ਮਾਨ ਮਾਨੇ ਨਮੋ ਚੰਦਰ ਚੰਦਰੇ ਨਮੋ ਪਾਨ ਪਾਨੇ ਨਮੋ ਗੀਤ ਗੀਤੇ ਨਮੋ ਤਾਨ ਤਾਨੇ ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਬਾਦ ਬਾਦੇ ਅਨੰਗੀ ਅਨਾਮੇ ਸਮਸਤੀ ਸਰੂਪੇ ਪ੍ਰਪੰਗੀ ਪਰਮਾਤੇ ਸਮਸਤੀ ਵਿਪੂਤੇ ਕਲੰਕਨ ਬਿਨਾ ਅਨੇਕਲੰਕੀ ਸਰੂਪੇ ਨਮੋ ਰਾਜ ਰਾਜੇ ਸੁਰੰਗ ਪਰਮ ਰੂਪੇ ਨਮੋ ਜੋਗ ਜੋਗੇ ਸੁਰੰਗ ਪਰਮ ਸਿਧੇ नमो राज राजे सुरंग परम वृद्धे नमो शस्त्र पाणे नमो अस्त्र माणे नमो परम ज्ञाता नमो लोक माता अपेक्षा अपर्मी अपोगी अपुगते नमो योग जोगे सुरंग परम जुगते नमो नित नारायण क्रूर कर्मे नमो प्रेत अप्रेत तेवे सुधर्मे नमो रोगहर्ता नमो रागरूपे नमो साहसाहंग नमो पूपपूपे नमो दानदाने नमो मानमाने नमो रोगरोगे नमस्तं स्नानं नमो मंत्रमंत्रं नमो जंतरजंतरं नमो इष्ट इस्ते नमो तंत्रतन्त्रं सदा सच्चिदानंद सर्वंग परनासि अनुपे अरूपे समस्तुल निवासी ਸਦਾ ਸਿੱਧ ਦਾ ਬੁੱਧ ਦਾ ਵਿਰਧ ਕਰਤਾ ਅਧੋ ਉਰਧ ਅਰਧੰ ਅਘੰ ਓਗ ਹਰਤਾ ਪਰਮ ਪਰਮ ਪਰਮੇਸ਼ਵਰੰ ਪ੍ਰੋਛ ਪਾਲੰ ਸਦਾ ਸਰਬਦਾ ਸਿੱਧ ਦਾਤਾ ਦਿਆਲੰ ਅਚੇਦੀ ਅਪੇਦੀ ਅਨਾਮੰ ਅਕਾਮੰ ਸਮਸਤੂ ਪਰਾਜੀ ਸਮਸਤ ਅਸਤ ਤਾਮੰ ਤੇਰਾ ਜੋਰ ਚਾਚਰੀ ਛੰਦ ਜਲੇ ਹੈ ਥਲੇ ਹੈ ਅਪੀਤ ਹੈ ਅਪੇਹ ਪ੍ਰਭੂ ਹੈ ਅਜੂ ਹੈ ਆਦੇਸ਼ ਹੈ ਅਪੇਸ਼ ਹੈ ਪੁਜੰਗ ਪ੍ਰਿਆਤ ਛੰਦ ਅਗਾਦੇ ਆਬਾਦੇ ਅਨੰਦੀ ਸਰੂਪੇ ਨਮੋ ਸਰਬਮਾਨੇ ਸਮਸਤੀ ਨਿਧਾਨੇ ਨਮਸਤਵੰ ਨਿਰਨਾਤੇ ਨਮਸਤਵੰ ਪਰਮਾਤੇ ਨਮਸਤਵੰ ਅਗੰਜੇ ਨਮਸਤਵੰ ਅਪੰਜੇ ਨਮਸਤਵੰ ਅਕਾਲੇ ਨਮਸਤਵੰ ਅਪਾਲੇ ਨਮੋ ਸਰਬਦੇਸੇ ਨਮੋ ਸਰਬਪੇਸੇ नमो राज राजे नमो साज साजे नमो साहसाहे नमो माह माहे नमो गीत गीते नमो प्रीत प्रीते नमो रोख रोके नमो सुख सोखे नमो रोगे नमो भोगे नमो जीतं नमो पीतं नमो ज्ञानं नमो नमो सर्व मंत्रं नमो जंत्रं ਨਮੋ ਸਰਬ ਦ੍ਰਿਸ ਸੰਗ ਨਮੋ ਸਰਬ ਕ੍ਰਿਸ ਸੰਗ ਨਮੋ ਸਰਬ ਰੰਗੇ ਤ੍ਰਿਪੰਗੀ ਅਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖਿਜੇ ਅਪਿਜੇ ਸਮਸਤੰ ਪ੍ਰਸਿਜੇ ਕਿਰਪਾਲੰ ਸਰੂਪੇ ਕੋ ਕਰਮੰ ਪਰਨਾਸੀ ਸਦਾ ਸਰਬਦਾ ਰਿਦ ਸਿਧੰ ਨਿਵਾਸੀ ਚਰਪਟ ਚੰਦ ਤਵੈ ਪ੍ਰਸਾਦ ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ ਜਲ ਰਾਜੇ ਅਟਲ ਸਾਜੇ ਅਖਲ ਧਰਮੰ ਅਲਖ ਕਰਮੰ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਭਾਨੇ ਸਰਬੰ ਮਾਨੇ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਪੁਗਤਾ ਸਰਬੰ ਜੁਗਤਾ ਸਰਬੰ ਦੇਵੰ ਸਰਬੰ ਤੇਵੰ ਸਰਬੰ ਕਾਲੇ ਸਰਬੰ ਪਾਲੇ ਰੂਵਾਲ ਚੰਦ ਤਉ ਪ੍ਰਸਾਦ ਆਦ ਰੂਪ ਆਨਾਦ ਮੂਰਤ ਅਜੋਨ ਪੁਰਖ ਅਪਾਰ ਸਰਬ ਮਾਨ ਤਿਰਮਾਨ ਦੇਵ ਅਪੇਵ ਆਦ ਉਦਾਰ ਸਰਬ ਪਾਲਕ ਸਰਬ ਕਾਲਕ ਸਰਬ ਕੋ ਪੁਨਕਾਲ ਜਤਰ ਤਤਰ ਵਿਰਾਜਹੀ ਅਬਧੂਤ ਰੂਪ ਰਿਸਾਲ ਨਾਮ ਥਾਮ ਨਾ ਜਾਤ ਜਾਕਰ ਰੂਪ ਰੰਗ ਨਾਰੇਖ ਆਦ ਪੁਰਖ ਉਦਾਰ ਮੂਰਤ ਅਜੋਨ ਆਦ ਅਸੇਖ ਦੇਸ ਔਰ ਨਾ ਭੇਸ ਜਾਕਰ ਰੂਪ ਰੇਖ ਨਾਰਾਗ ਜੱਤਰ ਤੱਤਰ ਦੇ ਸਾ ਵਿਸਾ ਹੋਏ ਫੈਲਿਓ ਅਨੁਰਾਗ ਨਾਮ ਕਾਮਹੀਨ ਪੇਖਤ ਧਾਮ ਹੂੰ ਨਹ ਜਾਹੇ ਸਰਬਮਾਨ ਸਰਬਤਰਮਾਨ ਸਦਾਇਮ ਮਾਨਤ ਪਾਹੀ ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ ਦੇਵ ਭੇਵ ਨਾ ਜਾਣਹੀ ਜੇ ਵੇਦ ਔਰ ਕਿਤੇਬ ਰੂਪ ਰੰਗ ਨਾ ਜਾਤ ਪਾਤ ਸੋਝਾ ਨਹੀਂ ਕਹਿ ਜੇ ਆਤਮਾਤ ਨਾ ਜਾਤ ਜਾਕਰ ਜਨਮ ਮਰਨ ਬਹੀਨ ਚੱਕਰ ਬੱਕਰ ਫਿਰਾ 74 ਚੱਕ ਮਾ ਨਹੀਂ ਪੁਰਤੀਨ ਲੋਕ 14 ਹੈ ਕਿ ਵਿਖੈ ਜਗ ਜਾਪ ਹੀ ਜਿਹ ਜਾਪ ਆਦ ਦੇਵ ਅਨਾਦ ਮੂਰਤ ਥਾਪਿਓ ਸਭੈ ਜਿਹ ਥਾਪ ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ ਸਰਬ ਵਿਸਵ ਰਚਿਓ ਸਵੈ ਭਵ ਗੜਨ ਭੰਜਨ ਹਾਰ ਕਾਲਹੀਨ ਕਲਾ ਸੰਜੁਗਤ ਅਕਾਲ ਪੁਰਖ ਅਦੇਸ ترم تام سو پرم رہت اپوت انگ راگ نرگ جا کہ جات نام گرب گنجن دست پنجن مکت دائک کام آپ روپ امیک انستت ایک پرک ابدوت گرب گنجن سرب پنجن آد روپ اصوت انگ ہین اپنگ اناتم ایک پرک اپار سرب لائک سرب کائک سرب کو پرت پار ਸਰਬਗੰਤਾ ਸਰਬਹੰਤਾ ਸਰਬਤੇ ਅਨਪੇਖ ਸਰਬ ਸ਼ਾਸਤਰ ਨਾ ਜਾਣਹੀ ਜਿਹ ਰੂਪ ਰੰਗ ਔਰ ਰੇਖ ਪਰਮ ਵੇਦ ਪੁਰਾਨ ਜਾਕ ਹੈ ਨੇਤਿ ਭਾਕ ਨਿਤ ਕੋਟ ਸਿੰਘ ਮ੍ਰਿਤ ਪ੍ਰਾਂਤ ਸ਼ਾਸਤਰ ਨਾ ਆਵੇ ਬਹੁ ਚਿੱਤ ਮਦ ਪਾਰ ਛੰਤ ਵੈ ਪ੍ਰਸਾਦ ਗੁਣ ਗਨ ਉਦਾਰ ਮਹਿਮਾ ਅਪਾਰ ਆਸਨ ਅਪੰਗ ਉਪਮਾ ਅਨੰਗ ਅਨਭਉ ਪ੍ਰਕਾਸ਼ ਨਿਸਦਿਨ ਅਨਾਸ ਆ ਜਾਨਬਾ ਸਾਹਾਨ ਸਾਹ ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ ਇੰਦ੍ਰਾਨ ਇੰਦਰ ਬਾਲਾਨ ਬਾਲ ਰੰਕਾਨ ਰੰਕ ਕਾਲਾਨ ਕਾਲ ਅਨਪੂਤ ਅੰਗ ਅਭਾ ਅਪੰਗ ਗਤਮਿਤ ਅਪਾਰ ਗੁਣਗਨ ਉਦਾਰ ਮੋਨਗਨ ਪ੍ਰਣਾਮ ਨਿਰਪੈ ਨਿਕਾਮ ਅਤਦੁਤ ਪ੍ਰਚੰਡ ਮਿਤਗਤ ਅਖੰਡ ਆਲਸਯ ਕਰਮ ਆਦ੍ਰਿਸ਼ਯ ਧਰਮ ਸਰਬਾ ਪਰਨਾਢਯ ਅੰਦੰਡ ਬਾਢਯ ਚਾਚਰੀ ਛੰਦ ਤਵੈ ਪ੍ਰਸਾਦ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਆਂ ਕਰੀਆਂ ਨਿਰਨਾਮੇ ਅਕਾਮੇ ਭੁਜੰਗ ਪ੍ਰਿਆ ਛੰਦ ਚਤੁਰ ਚੱਕਰ ਕਰਤਾ ਚਤੁਰ ਚੱਕਰ ਹਰਤਾ ਚਤੁਰ ਚੱਕਰ ਦਾਨੇ ਚਤੁਰਚੱਕਰ ਜਾਨੇ ਚਤੁਰਚੱਕਰ ਵਰਤੀ ਚਤੁਰਚੱਕਰ ਭਰਤੀ ਚਤੁਰਚੱਕਰ ਪਾਲੇ ਚਤੁਰਚੱਕਰ ਕਾਲੇ ਚਤੁਰਚੱਕਰ ਪਾਸੇ ਚਤੁਰਚੱਕਰ ਵਾਸੀ ਚਤੁਰਚੱਕਰ ਮਾਨੇ ਚਤੁਰਚੱਕਰ ਦਾਨੇ ਚਾਚਰੀ ਛੰਦ ਨਾ ਸਤਰਾ ਹੈ ਨਾ ਮਿਤਰਾ ਹੈ ਨਾ ਪਰਮੰ ਨਾ ਪਿਤਰ ਹੈ ਨਾ ਕਰਮੰ ਨਾ ਕਾਏ ਅਜਨਮੰ ਅਜਾਏ ਨ ਚਿਤ੍ਰ ਨ ਮਿਤ੍ਰ ਪਰੇ ਹੈ ਪਵਿੱਤਰ ਹੈ ਪ੍ਰਤੀਸਾ ਅਦੀਸਾ ਅਦ੍ਰਿਸਾ ਅਕ੍ਰਿਸਾ ਭਗਵਤੀ ਛੰਦ ਵੈ ਪ੍ਰਸਾਦ ਕਥਤੇ ਕਿ ਆ ਚਜਦੇ ਸਹਿ ਕਿ ਆ ਭਿਜ ਭੇਸੈ ਕਿ ਆ ਗੰਜ ਕਰਮੈ ਕਿ ਆ ਪੰਜ ਪਰਮੈ ਕਿ ਆ ਭਿਜ ਲੋਕੈ ਕਿ ਆਦਿਤ ਸੋਕੈ ਕਿ ਅਬਧੂਤ ਵਰਨੈ ਕਿ ਵਿਭੂਤ ਕਰਨੈ کہ راج پر ہیں کہ ترمنگ تجا ہیں کہ آشوک برن کے سربابرن کہ جگت کرتی ہیں کہ چھترنگ چھتری ہیں کہ برمنگس روپ کہ انپ انوپ کہ آد ادیو ہیں کہ آپ اپیو ہیں کہ کے چترنگین کہ ایک ادھین کہ روزی رزا کم ریحاک کہ پاک ویب ہیں ਕਿ ਗੈਬੁਲ ਗੈਬ ਹੈ ਕਿ ਅਫਵਲ ਗੁਨਾਹ ਹੈ ਕਿ ਸ਼ਾਹਨ ਸ਼ਾਹ ਹੈ ਕਿ ਕਾਰਨ ਕੁਨਿੰਦ ਹੈ ਕਿ ਰੋਜੀ ਦੇਹੰਦ ਹੈ ਕਿ ਰਾਜਕ ਰਹੀਮ ਹੈ ਕਿ ਕਰਮੰ ਕਰੀਮ ਹੈ ਕਿ ਸਰਬੰਕਲੀ ਹੈ ਕਿ ਸਰਬੰਦਲੀ ਹੈ ਕਿ ਸਰਬਤਰ ਮਾਨਿਆ ਹੈ ਕਿ ਸਰਬਤਰ ਦਾਨਿਆ ਹੈ ਕਿ ਸਰਬਤਰ ਗਾਉਨਾ ਹੈ ਕਿ ਸਰਬਤਰ ਪਾਉਨਾ ਹੈ ਕਿ ਸਰਬਤਰ ਦੇਸ ਹੈ ਕਿ ਸਰਬਤਰ ਪੇਸ ਹੈ ਕਿ ਸਰਬਤਰ ਰਾਜ ਹੈ ਕਿ ਸਰਬਤਰ ਸਾਜ ਹੈ ਕਿ ਸਰਬਤਰ ਦੀਨ ਹੈ ਕਿ ਸਰਬਤਰ ਲੀਨ ਹੈ ਕਿ ਸਰਬਤਰ ਜਾਹੋ ਕਿ ਸਰਬਤਰ ਪਾਹੋ ਕਿ ਸਰਬਤਰ ਦੇਸ ਹੈ ਕਿ ਸਰਬਤਰ ਪੇਸ ਹੈ ਕਿ ਸਰਬਤਰ ਕਾਲ ਹੈ ਕਿ ਸਰਬਤਰ ਪਾਲ ਹੈ ਕਿ ਸਰਬਤਰ ਹੰਤਾ ਕਿ ਸਰਬਤਰ ਗੰਤਾ ਕਿ ਸਰਬਤਰ ਪੇਖੀ ਕਿ ਸਰਬਤਰ ਪੇਖੀ ਕਿ ਸਰਬਤਰ ਕਾਜੈ ਕਿ ਸਰਬਤਰ ਰਾਜੈ ਕਿ ਸਰਬਤਰ ਸੋਖੈ ਕਿ ਸਰਬਤਰ ਪੋਖੈ ਕਿ ਸਰਬਤਰ ਤ੍ਰਾਣੈ ਕਿ ਸਰਬਤਰ ਪ੍ਰਾਣੈ ਕਿ ਸਰਬਤਰ ਦੇਸੈ ਕਿ ਸਰਬਤਰ ਪੇਸੈ ਕਿ ਸਰਬਤਰ ਮਾਨੈ ਸਦਾਵੰਤ ਪ੍ਰਧਾਨੈ ਕਿ ਸਰਬਤਰ ਜਾਪੈ ਕਿ ਸਰਬਤਰ ਥਾਪੈ ਕਿ ਸਰਬਤਰ ਭਾਨੈ ਕਿ ਸਰਬਤਰ ਮਾਨੈ ਕਿ ਸਰਬਤਰ ਇੰਦਰਾ ਕਿ ਸਰਬਤਰ ਚੰਦਰੈ کہ سربنگ کلیم کہ پرمنگ فہیم کہ آکل علام کہ صاحب کلام کہ حسن الوجو ہے تمام الرجو ہے حمیص السلام سلیخت مدام غنیم الشکست غریب الفرست بلند المکان زمین الزمان تمیز التمام رضو الدان ہے ਹਰੀ ਫੁੱਲ ਅਜ਼ੀਮ ਹੈ ਰਜ਼ਾਇਕ ਜ਼ਕੀਨ ਹੈ ਅਨੇਕੁਲ ਤਰੰਗ ਹੈ ਅਪੇਦ ਹੈ ਅਪੰਗ ਹੈ ਅਜ਼ੀਜ਼ੁਲ ਨਿਵਾਜ਼ ਹੈ ਗਨੀ ਮੁਲ ਖਿਰਾਜ਼ ਹੈ ਨਿਰੁਕਤ ਸਰੂਪ ਹੈ ਤੇਰ ਮੁਕਤ ਬੇਪੂਤ ਹੈ ਪ੍ਰਭੁਕਤ ਪ੍ਰਭਾ ਹੈ ਸੁਜੁਕਤ ਸੁਧਾ ਹੈ ਸਦੈਵੰ ਸਰੂਪ ਹੈ ਅਪੇਦੀ ਅਨੂਪ ਹੈ ਸਮਸਤੋ ਪਰਾਜ ਹੈ ਸਦਾ ਸਰਬ ਸਾਜ ਹੈ سمستل سلام ہیں سدیول اکام ہیں نرباد سروپ ہیں اگاد ہیں انوپ ہیں اوگ آدروپ اناد سروپ اننگی انام ترپنگی ترکام تربرگنگ ترباد اگنجے اگادے سبھنگ سرب پاگے، سو سربا اناگے ترپگت سروپ ہیں اچھےج ہے اچھوت ہیں کہ نرک پرناس ہیں थोल प्रवाह है नुक्त प्रवाह है सदैवंग सदा है विपुक्त स्वरूप है प्रयुक्त अनूप है नुक्त सदा है विपुक्त प्रवाह है अनुक्त स्वरूप है प्रयुक्त अनूप है चाचरी छंद अपंग है अनंग है अपेक्ष है अलेख है अपर्म है अकर्म है अनाद है जुगाद है اجے ہیں ابے ہیں اپوت ہیں ادوت ہیں اناس ہیں اداس ہیں اتن ہیں ابند ہیں اپگت ہیں برکت ہیں اناس ہیں پرکاس ہیں نچنت ہیں سنت ہیں الکھ ہیں ادکھ ہیں الیک ہیں اپیک ہیں اٹاہ ہے اگاہ ہیں اسمب ہیں اگمب ہیں انیل ہیں اناد ہیں انت ہیں سونت ہیں اجات ہیں اجاد ہیں ਚਾਰਪੜ ਛੰਦ ਤਵੇ ਪ੍ਰਸਾਦ ਸਰਬੰਘੰਤਾ ਸਰਬੰਗੰਤਾ ਸਰਬੰ ਗਿਆਤਾ ਸਰਬੰਗਿਆਤਾ ਸਰਬੰਹਰਤਾ ਸਰਬੰਕਰਤਾ ਸਰਬੰ ਪ੍ਰਾਣੰ ਸਰਬੰਤ੍ਰਾਣ ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ ਅਰਸਾਵਲ ਛੰਦ ਤਵੇ ਪ੍ਰਸਾਦ ਨਮੋ ਨਰਕਨਾਸੇ ਸਦਾਇਵੰ ਪ੍ਰਕਾਸ਼ੇ انگ سوپے اپنگ بپوتے پرتھنگ پرا سرب ساتھے اگاد سروپ نرباد انگی انگی ترکامے نرپگی سروپ سروگی انوپے نہ پوتر نہ پتر ہے نہ سترہ نہ می نہ مات نہ پاتا ہے سریک ہیں امتو امیک ہے سد ہیں اجے ہیں اجا ہے بگوتی چھندرساد ظاہر ظہور ہیں کہ حاجر حجور ہیں ہم سلسلام ہیں سمست الکلام ہیں کہ صاحب دماغ ہیں کہ حسنل چراغ ہیں کہ کامل کریم ہیں کہ راز کریم ہیں ਕੇ ਰੋਜ਼ੀ ਦੇਹੰਦ ਹੈ ਕੇ ਰਾਜ ਕਰਿੰਦ ਹੈ ਕਰੀ ਮੁਲਕ ਮਾਲ ਹੈ ਕੇ ਹੁਸਨਲ ਜਮਾਲ ਹੈ ਗਨੀਮੁਲ ਖਿਰਾਜ਼ ਹੈ ਗਰੀਬੁਲ ਨਿਵਾਜ਼ ਹੈ ਹਰੀ ਫੁਲ ਸਿਕੰਨ ਹੈ ਹਿਰਾਸੁਲ ਇਕੰਨ ਹੈ ਕਲੰਕੰ ਪ੍ਰਨਾਸ ਹੈ ਸਮਸਤੁਲ ਨਿਵਾਸ ਹੈ ਅਗੰਜੁਲ ਗਨੀਮ ਹੈ ਅਰਜ਼ਾਇ ਕਰੀਮ ਹੈ ਸਮਸਤੁਲ ਜ਼ੁਬਾਹ ਹੈ ਕਿ ਸਾਹਿਬ ਕਿਰਾ ਹੈ کہ نرکن پرناس ہیں بہستل نواس ہیں کہ سربل گون ہے حمیسل سل رون ہے تمام التمیز ہیں ہے سمجھت العزیز ہیں پرنگ پرم عیس ہے سمستل العدیس ہے ادیس الیخ ہے حمیسل سل ہیں ہے زمین الزما ہے امی کل اما ہے کریم الکمال ہیں کہ ضرورت جمال ہیں ਕਿ ਅਚਲੰ ਪ੍ਰਕਾਸ਼ ਹੈ ਕਿ ਅਮਿਤ ਸੁਬਾਸ ਹੈ ਕਿ ਅਜਬ ਸਰੂਪ ਹੈ ਕਿ ਅਮਿਤ ਵਿਪੂਤ ਹੈ ਕਿ ਅਮਿਤ ਪਸਾ ਹੈ ਕਿ ਆਤਮ ਪ੍ਰਭਾ ਹੈ ਕਿ ਅਚਲੰ ਅਨੰਗ ਹੈ ਕਿ ਅਮਿਤ ਅਪੰਗ ਹੈ ਮਦ ਭਾਰ ਚੰਦ ਤਵੈ ਪ੍ਰਸਾਦ ਮੋਨ ਮਨ ਪਰਨਾਮ ਗੋਨ ਗਨ ਮੁਦਾਮ ਹਰ ਬਰ ਅਗੰਜ ਹਰ ਨਰ ਪਰਪੰਜ ਅਨਗਨ ਪਰਨਾਮ ਮੋਨ ਮਨ ਸਲਾਮ ਹਰ ਨਰ ਅਖੰਡ ਬਰ ਨਰ ਅਮੰਡ ਅਨਪਵ ਅਨਾਸ ਮਨ ਮਨ ਪ੍ਰਕਾਸ ਗੁਣ ਗਨ ਪ੍ਰਨਾਮ ਜਲ ਥਲ ਮੁਦਾਮ ਅੰਚਿਜ ਅੰਗ ਆਸਨ ਅਪੰਗ ਉਪਮਾ ਅਪਾਰ ਗਤਮਿਤ ਉਦਾਰ ਜਲ ਥਲ ਅਮੰਡ ਦੇਸ ਵਿਸ ਅਪੰਡ ਜਲ ਥਲ ਮਹੰਤ ਦੇਸ ਵਿਸ ਬਿਅੰਤ ਅਨਪਵ ਅਨਾਸ ਪ੍ਰਿਤ ਤਰ ਤੁਰਾਸ ਆ ਜਾਣ ਬਾਹ ਏਕੈ ਸਦਾ ਹੋ ਓੰਕਾਰ ਆਦ ਕਥਨੀ ਅਨਾਦ ਖਲਖੰਡ ਖਿਆਲ ਗੁਰਬਾਰ ਅਕਾਲ ਘਰ ਘਰ ਪ੍ਰਣਾਮ ਚਿਤ ਚਰਨ ਨਾਮ ਅੰਛਿਜ ਗਾਤ ਆਜਿਜ ਨਾ ਬਾਤ ਅਨ ਝੰਜ ਗਾਤ ਅਨ ਰੰਜ ਬਾਤ ਅਨ ਟਟ ਪੰਡਾਰ ਅਨ ਠਟ ਅਪਾਰ ਆਡੀਠ ਧਰਮ ਅਤ ਢੀਠ ਕਰਮ ਅਨਬਰਣ ਅਨੰਤ ਦਾਤਾ ਮਹੰਤ ਹਰ ਬੋਲ ਮਨਾ ਛੰਦ ਪੈ ਪ੍ਰਸਾਦ ਕਰੁਣਾਲਯ ਹੈ ਹਰ ਘਾਲਯ ਹੈ ਖਲ ਖੰਡਨ ਹੈ ਮਹਿ ਮੰਡਨ ਹੈ ਜਗਤੇਸ਼ਵਰ ਹੈ ਪਰਮੇਸ਼ਵਰ ਹੈ ਕਲ ਕਾਰਨ ਹੈ ਸਰਬ ਉਬਾਰਨ ਹੈ ਤ੍ਰਿਤ ਕੇ ਧਰਨ ਹੈ ਜਗ ਕੇ ਕਰਨ ਹੈ من مانیہ ہیں جگ جان ہیں سربن پر ہیں سربن کر ہیں سرب پاسیہ ہیں سربناسیہ ہیں کرونا کر ہیں بسر ہیں سربیشور ہیں جگتےشور ہیں برہمنڈس ہیں کھل کھنڈس ہیں پر تے پر ہیں کرنا کر ہیں اجپا جپ ہیں اتپا تھپ ہیں, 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 پار ہیں, کر ہیں پا پا اکرتا کرت ہیں امرتا مرت ہیں अमृतामृत है करुणाकृत है अकृताकृत है धरणीत्रित है अमतेश्वर है परमेश्वर है अकृताकृत है अमृतामृत है अजबाकृत है अमृतामृत है नरनायक है खलकायक है विश्वंग भर है करुणाालय है নৃपनायक है सर्वपायक है भवपंजन है अरगंजन है ਰਿਪਤਾਪਨ ਹੈ ਜਾਂ ਪਜਾਪਨ ਹੈ ਅਕਲੰਕ੍ਰਿਤ ਹੈ ਸਰਬਾਕ੍ਰਿਤ ਹੈ ਕਰਤਾ ਕਰ ਹੈ ਹਰਤਾ ਹਰ ਹੈ ਪਰਮਾਤਮ ਹੈ ਸਰਬਾਤਮ ਹੈ ਆਤਮ ਬਸ ਹੈ ਜਸ ਕੇ ਜਸ ਹੈ ਭੁਜੰਗ ਪ੍ਰਿਆ ਛੰਦ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ ਨਮੋ ਅੰਧਕਾਰੇ ਨਮੋ ਤੇਜ ਤੇਜੇ ਨਮੋ ਬ੍ਰਿੰਦ ਬ੍ਰਿੰਦੇ ਨਮੋ ਬੀਜ ਬੀਜੇ ਨਮੋ ਰਾਜ ਸੰਗ ਤਾਮ ਸੰਗ ਸਾਤ ਰੂਪੇ ਨਮੋ ਪਰਮ ਤਤੰ ਅਤਤੰ ਸਰੂਪੇ ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ ਨਮੋ ਮੰਤਰ ਮੰਤਰੇ ਨਮੋ ਧਿਆਨ ਧਿਆਨੇ ਨਮੋ ਜੁਧ ਜੁਧੇ ਨਮੋ ਗਿਆਨ ਗਿਆਨੇ ਨਮੋ ਭੋਜ ਭੋਜੇ ਨਮੋ ਪਾਨ ਪਾਨੇ ਨਮੋ ਕਲਹਿ ਕਰਤਾ ਨਮੋ ਸਾਤ ਰੂਪੇ ਨਮੋ ਇੰਦਰ ਇੰਦਰੇ αναਦੰ ବିପୂਤੇ ਕਲੰਕਾਰੂਪੇ ਅਲੰਕਾਰ ਲੰਕੇ ਨਮੋ ਵਾਸ ਆਸੇ ਨਮੋ ਬਾਕ ਬੰਕੇ ਅਪੰਗੀ ਸਰੂਪੇ ਅਨੰਗੀ ਅਨਾਮੇ ਤਰਪੰਗੀ ਤ੍ਰਕਾਲੇ ਅਨੰਗੀ ਅਕਾਮੇ ਏਕ ਅਛਰੀ ਛੰਦ ਅਜੈ ਅਲੈ ਅਪੈ ਅਬੈ ਅਪੂ ਅਜੂ ਅਨਾਸ ਆਕਾਸ ਅਗੰਝ ਪੰਜ الکھ اپ اکال دیال الیک اپیک انام اکام اگاہ اٹاہ اناتھے پرماتھے اجونی امونی نہ راگے نہ رنگے نہ روپے نہ رکھے اکرمنگ اپرمنگ اگنجے الیخے پجنگ پریا چھند نمستل پرنا میں سمستل پرنا سے اگنجل انا میں سمستل نواسے نکام بوتے سمستل سروپے ککرمنگ پرناسی سو درمنگ بوتے سدا سچ دانند سترگ پرناسی کریم کو نندا سمستل نواسی ازائب بوتے گزائب غنی میں ہرینگ کریگ کری مل ری چتر چکر وتی چتر چکر پوگتے سوئبھو شبنگ سربدا سربجتے دکالنگ پرناسی دیالنگ سروپے سدا انگ سنگے اپنگ بوتے دکالنگ پرناسی دیالنگ سروپے سدا انگ سنگے اپنگ بوتے واحر جی کا خالص واحر جی کی فتح